ਸਸ਼ੀਗਰ ਜੀ ਮੈਂ ਸਹਿ ਪਰਬਾਰੀ ਆਮ ਆਦਮੀ ਪਾਰਟੀ ਡੋਪਲੇਸਸ ਅਲੂਵਾਲੀਆ ਕੱਲ ਦੇ ਗਵਰਨਰ ਹਾਊਸ ਦੇ ਅੰਦਰ ਪ੍ਰੋਗਰਾਮ ਦੇ ਅੰਦਰ ਜਿਸ ਹਿਸਾਬ ਨਾਲ ਕਿਰਨ ਖੇਰ ਮੈਂਬਰ ਪਾਰਲੀਮੈਂਟ ਚੰਡੀਗੜ੍ਹ ਨੇ ਇੱਕ ਮੇਅਰ ਦੀ ਬੇਇੱਜ਼ਤੀ ਇੱਕ ਮੇਅਰ ਜਿਹੜਾ ਦਲਿਤ ਭਾਈਚਾਰੇ ਤੋਂ ਔਰ ਜਿਸ ਹਿਸਾਬ ਨਾਲ ਮਾਈਕ ਨੂੰ ਸੈਨੀਟਾਈਜ਼ ਕਰਾਇਆ ਗਿਆ ਕਿਉਂਕਿ ਪਹਿਲਾਂ ਜਦ ਸਤੇ ਮੇਅਰ ਸਾਹਿਬ ਕੁਲਦੀਪ ਕੁਮਾਰ ਜੀ ਬੋਲੇ ਉਸ ਤੋਂ ਬਾਅਦ ਕਿਰਨ ਖੇਰ ਜੀ ਨੇ ਬੋਲਣਾ ਸੀਗਾ ਪਰ ਕਿੱਥੇ ਨਾ ਕਿੱਥੇ ਭੇਦ ਭਾਵ ਬੜਾ ਕਲੀਅਰਲੀ ਦਿਖਿਆ ਕਿ ਮਾਈਕ ਨੂੰ ਸਪੈਸ਼ਲੀ ਸੈਨੀਟਾਈਜ਼ ਕਰਾਇਆ ਜਾਂਦਾ ਉਸ ਤੋਂ ਬਾਅਦ ਕਿਰਨ ਖੇਰ ਬੋਲਦੀ ਹੈ ਮਤਲਬ ਅੱਜ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਦਲਿਤ ਭਾਈਚਾਰਿਆਂ ਦੇ ਖਿਲਾਫ ਕਿਸ ਹਿਸਾਬ ਨਾਲ ਡਿਸਕ੍ਰਿਮੀਨੇਸ਼ਨ ਕਰਦੀ ਕਿਸ ਹਿਸਾਬ ਨਾਲ ਲੋਕਾਂ ਨੂੰ ਨੀਚਾ ਦਿਖਾਉਂਦੇ ਨੇ ਕਿਸ ਹਿਸਾਬ ਨਾਲ ਭੇਦ ਭਾਵ ਕਰਦੇ ਕਿਸੇ ਸਮਾਂ ਇਹਨਾਂ ਦੀ ਕੁਰਸੀਆਂ ਤੋਂ ਆਪਣੀ ਕੁਰਸੀਆਂ ਨੂੰ ਦੂਰ ਕਰ ਦਿੰਦੇ ਮੈਂ ਸਮਝਦਾ ਕਿ ਕਿਰਨ ਖੇੜ ਮੈਂਬਰ ਪਾਰਲੀਮੈਂਟ ਨੂੰ ਮਾਫੀ ਮੰਗਣੀ ਚਾਹੀਦੀ ਹੈ ਇੱਕ ਪਾਸੇ ਤਾਂ ਉਹ ਮੇਅਰ ਹੈ ਜਿਹਨੂੰ ਫਰਸਟ ਸਿਟੀਜ਼ਨ ਕਹਿੰਦੇ ਦੂਜੇ ਪਾਸੇ ਉਹ ਦਲਿਤ ਭਾਈਚਾਰੇ ਤੋਂ ਅੰਦਰ ਇਹ ਉਹਨਾਂ ਨੇ ਇਕੱਲੀ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ ਇਕੱਲੀਆਂ ਦੀ ਚੰਡੀਗੜ੍ਹ ਦੇ ਮੇਅਰ ਦੀ ਬੇਇੱਜ਼ਤੀ ਨਹੀਂ ਕੀਤੀ ਇਕੱਲੀਆਂ ਦੀ ਕੁਲਦੀਪ ਕੁਮਾਰ ਦੀ ਬੇਇੱਜ਼ਤੀ ਪਰ ਸਾਰੇ ਦਲਿਤ ਭਾਈਚਾਰੇ ਦੀ ਬੇਇੱਜ਼ਤੀ ਕੀਤੀ ਕਿ ਉਹਨੇ ਐਫੋਜਾ ਕੰਮ ਸਟੇਜ ਦੇ ਉੱਤੇ ਜਿਹੜਾ ਕਿ ਮੈਂ ਸਮਝਦਾ ਵੀ 5-600 ਲੋਕ ਕੀ ਬੈਠੇ ਸੀਗੇ ਕੈਮਰੇ ਲੱਗੇ ਹੋਏ ਸੀਗੇ ਐਹੋ ਜਿਹਾ ਕੰਮ ਕੀਤਾ ਮੈਨੂੰ ਸਮਝ ਆ ਰਹੀ ਵੀ ਜਿਹੜਾ ਮੈਂਬਰ ਪਾਰਲੀਮੈਂਟ 10 ਸਾਲ ਤੋਂ ਚੰਡੀਗੜ੍ਹ ਤੋਂ ਰਿਹਾ ਹੈ ਉਹ ਦਲਿਤਾਂ ਦੇ ਇੰਨਾ ਖਿਲਾਫ ਹੈ ਮਾਫੀ ਮੰਗੋ ਕਿਰਨ ਖੇੜ ਜੀ ਨਹੀਂ ਤਾਂ ਤੁਹਾਡੇ ਅਗੇਂਸਟ ਇਹ ਵੀ ਜਿਹੜਾ ਪੁਆਇੰਟ ਹੈਗਾ ਇਹਦੇ ਉੱਤੇ ਬਹੁਤ ਵੱਡਾ ਅੰਦੋਲਨ ਕਰਿਆ ਜਾਵੇਗਾ